ਸਕਦੇ ਹੋ sonalika DI 60 RX tractor.
2014 model ਹੈ ਜੀ।
ਠੀਕ ਹੈ ਜੀ। ਤੇ swaraj 960 FE tractor.
960, ਇਹ 2017 ਮਾਡਲ ਹੈ ਜੀ tractor.
ਠੀਕ ਹੈ ਜੀ। ਪੰਜਾਬ ਨੰਬਰ ਹੈ ਜੀ।
ਹਾਂ, ਇਹ ਪੂਰਾ ਸਾਫ tractor ਆ, ਸੰਗਰੂਰ ਇਹ।
ਤੁਸੀਂ ਮਿੱਤਰੋ farm tractor 60 60, ਇਹਦੇ ਬਾਰੇ ਦੋ ਜਾਣਕਾਰੀ।
ਹਾਂ, 60 60 ਜੀ। ਇਹ 2013 ਮਾਡਲ ਹੈ ਜੀ।
ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਬਰਨਾਲੇ ਵਿਖੇ ਬਰਨਾਲਾ ਟਰੈਕਟਰ ਮੰਡੀ ਤੇ। ਬਰਨਾਲਾ ਟਰੈਕਟਰ ਮੰਡੀ ਤੇ ਆਪਾਂ ਪਹੁੰਚੇ ਹੋਏ ਹਾਂ ਬਾਈ ਕੁਲਦੀਪ ਜੀ ਕੋਲ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਇਹਨਾਂ ਬਾਈ ਕੋਲ tractor ਖੜਾ ਹੈਗਾ, ਤੁਸੀਂ ਇੱਧਰ ਨਿਗਾਹ ਮਾਰ ਸਕਦੇ ਹੋ, sonalika DI 60 RX tractor.
2014 model ਹੈ ਜੀ।
ਠੀਕ ਹੈ ਜੀ। ਤੇ ਗੱਲ ਕਰ ਲਈ ਜੇ ਆਪਾਂ ਇਹਦੀ ਇੰਜਨ ਗੇਅਰ ਪੱਖੋਂ।
ਇੰਜੀਨੀਅਰ ਪੱਖੋਂ ਓਕੇ ਹੈ ਸਾਰਾ tractor, 14 ਮਾਡਲ ਆ ਤੇ ਕੋਈ ਲੋਨ ਨਹੀਂ ਹੈਗਾ।
ਤੇ ਠੀਕ ਹੈ ਜੀ। ਹਾਂਜੀ, ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ ਮਿੱਤਰੋ ਤੁਸੀਂ।
ਹਾਂ, ਕੈਸ਼ ਦੀ ਹੈ। ਟਾਇਰ ਜਮਾ ਨਵੇਂ ਨੇ, ਮਗਰਲੇ ਤੇ ਜਮਾ ਹੀ ਨਵੇਂ ਨੇ, ਮੂਹਰਲੇ 80 ਪੈਸੇ ਨੇ।
ਹਾਂਜੀ, ਠੀਕ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ, ਸਾਈਡ ਗੇਅਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਪੰਜਾਬ ਨੰਬਰ ਹੈਗਾ।
ਹਾਂਜੀ, ਪੰਜਾਬ ਨੰਬਰ ਹੈ,
ਪਿੱਛੇ ਵੀ ਇੱਕ ਵਾਰੀ ਤੁਸੀਂ tractor ਤੇ ਨਿਗਾਹ ਮਾਰ ਸਕਦੇ ਹੋ, ਪੂਰਾ ਬਿਲਕੁਲ ਸਾਫ਼ tractor ਪਿਆ, ਬਿਲਕੁਲ ਨਵਿਆਂ ਵਰਗਾ tractor ਆ, ਬਹੁਤ ਸੋਹਣੀ ਲੁੱਕ ਦੇ ਵਿੱਚ ਹੈਗਾ।
ਪੂਰਾ ਸਾਫ tractor ਹੈ ਜੀ, ਸਾਰਾ ਡੰਡਾ ਡਰਾਵਲ ਸਾਰਾ ਸਮਾਨ ਨਾਲ ਹੈ ਜੀ।
ਠੀਕ ਹੈ ਜੀ। ਤੇ ਗੱਲ ਕਰ ਲਈਏ ਜੇ ਆਪਾਂ ਇਹਦੀ ਡਿਮਾਂਡ ਦੀ।
ਇਹ ਵੀਰ ਜੀ ਡਿਮਾਂਡ ਤਾਂ ਇਹਦੀ ਆਪਾਂ 4.5 ਲੱਖ ਕਰਦੇ ਹਾਂ, ਬਾਕੀ ਦੇਣ ਲੈਣ ਕੋਈ ਗੱਲ ਨਹੀਂ, ਮੌਕੇ ਤੇ ਦੇ ਦਾਂਗੇ ਆਪਾਂ।
ਹਾਂਜੀ,
4,20,000 ਦਾ ਮਾੜਾ ਮੋਟਾ ਨਰਮ ਕਰ ਲਾਂਗੇ, 4,15,000 ਦਾ ਛੱਡ ਦਾਂਗੇ ਲਾਸਟ ਜੀ ਬਸ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਬਾਈ ਕੋਲ ਇੱਧਰ tractor ਖੜਾ ਗਾ swaraj 960 FE tractor.
960, ਇਹ 2017 ਮਾਡਲ ਹੈ ਜੀ tractor.
ਠੀਕ ਹੈ ਜੀ। ਪੰਜਾਬ ਨੰਬਰ ਹੈ ਜੀ।
ਹਾਂ, ਇਹ ਪੂਰਾ ਸਾਫ tractor ਆ, ਸੰਗਰੂਰ ਆਪਣਾ ਲੁਧਿਆਣਾ ਨੰਬਰ ਹੈ ਜੀ, ਫਸਟ ਓਨਰ ਹੈ ਜੀ।
ਤੁਸੀਂ ਮਿੱਤਰੋ ਵੇਖ ਸਕਦੇ ਹੋ। ਠੀਕ ਹੈ। ਇਹਦਾ ਇੰਜਨ ਗੇਅਰ ਪੱਖੋਂ ਜੀ
ਇਹਦੇ ਇੰਜਨ ਗੇਅਰ ਓਕੇ, ਨਾਲ ਦੇ ਟਾਇਰ ਆ ਜੀ ਇਹਦੇ, 70 ਪੈਸੇ ਟਾਇਰ ਨਾਲ ਦੇ ਜੀ। ਆ ਮੀਟਰ ਤੇ ਦੇਖ ਲਈ ਕਿੰਨਾ ਕੁ ਚੱਲਿਆ ਜੀ ਮਾੜਾ ਜਿਹਾ। ਇਹ ਮਤਲਬ 17 1800 ਘੰਟਾ, 16 1700 ਘੰਟਾ ਚੱਲਿਆ ਬਾਈ।
ਵਧੀਆ ਮਿੱਤਰ, ਤੁਸੀਂ ਵੇਖ ਸਕਦੇ ਹੋ।
16 1700 ਘੰਟਾ ਚੱਲਿਆ ਜੀ ਬਸ।
ਵਧੀਆ ਡੈਕ ਲੱਗਿਆ ਹੋਇਆ ਤੇ 16 1700 ਘੰਟੇ ਹੀ ਚੱਲਿਆ ਹੋਇਆ tractor ਇਹ ਪੂਰਾ।
ਹਾਂ, ਸਾਰਾ ਨਾਲ ਦੇ ਟਾਇਰ ਆ ਜੀ 70 ਪੈਸੇ ਤੇ ਪੂਰਾ ਸਾਫ tractor ਆ 960 ਜੀ।
ਠੀਕ ਹੈ ਜੀ। ਬਿਲਕੁਲ ਬਿਲਕੁਲ ਸਾਫ਼ tractor ਆ, ਨਵਿਆਂ ਵਰਗਾ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ।
ਇਹਦਾ ਹੀ ਡਿਮਾਂਡ ਆਪਾਂ ਮੰਡੀ ਵਾਲੀ ਹੈ ਜੀ 4 ਲੱਖ 5,55,000 ਜੀ, ਤੇ ਦੇਣ ਲੈਣੇ ਦਾ ਜੀ ਆਪਾਂ ਦੇ ਦਿਆਂਗੇ ਲਾਸਟ 4.25 ਕੁ ਦਾ ਜੀ, 5.25 ਕੁ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਧਰ ਇੱਕ ਬਾਈ ਕੋਲ tractor ਹੋਰ ਖੜਾ ਗਾ, farm tractor 60 60, ਇਹਦੇ ਬਾਰੇ ਦੋ ਜਾਣਕਾਰੀ।
ਇਹ ਹਾਂ 60 60 ਜੀ। ਇਹ 2013 ਮਾਡਲ ਹੈ ਜੀ।
ਹਾਂਜੀ,
ਇਹਦੇ ਵੀ ਟਾਇਰ ਹੈਗੇ ਨੇ tractor ਦੇ 80 ਪੈਸੇ ਜੀ, ਪੂਰਾ ਸਾਫ tractor ਆ, ਪੰਜਾਬ ਨੰਬਰ ਹੈ ਜੀ। 60 60 ਚਾਰੇ 80 ਪੈਸੇ ਟਾਇਰ ਆ, ਪੋਲੋ ਦੇ ਟਾਇਰ ਆ ਜੀ ਇਹਦੇ।
ਮਗਰਲੇ ਟਾਇਰ ਵੀ ਦੇਖ ਸਕਦੇ ਹੋ ਤੁਸੀਂ ਤੇ ਮੂਹਰਲੇ ਟਾਇਰ ਵੀ ਬਹੁਤ ਵਧੀਆ। ਠੀਕ ਹੈ ਜੀ।
ਇਹਦਾ ਮੁੱਲ ਹੈਗਾ ਜੀ 4,15,000 ਜੀ, 3,85,000 ਦਾ ਦੇ ਦਾਂਗੇ ਜੀ ਆਪਾਂ।
ਹਾਂਜੀ, ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਇੰਜਨ ਗੇਅਰ ਓਕੇ ਜੀ, ਪੰਜਾਬ ਨੰਬਰ ਹੈ ਜੀ।
ਮਿੱਤਰੋ ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਫ਼ tractor ਹੈਗਾ, ਓਰੀਜਨਲ tractor ਆ।
ਹਾਂਜੀ, ਓਰੀਜਨਲ tractor ਆ ਸਾਰਾ, ਕੋਈ ਰੰਗ ਪੇਂਟ ਨਹੀਂ, ਸਾਰੀ ਠੋਸ ਆ, ਸਾਰੀ ਓਰੀਜਨਲ ਹੈ।
ਤੇ ਛਤਰੀ ਤੋਂ ਕਿਵੇਂ ਜੀ, ਬਗੈਰ ਆ?
ਹਾਂ, ਬਗੈਰ ਛਤਰੀ ਤੋਂ ਜੀ, ਡੰਡਾ ਡਰਾਵਲਾ।
ਠੀਕ ਹੈ ਜੀ। ਤੇ ਗੱਲ ਕਰ ਲਈ ਜੇ ਹੁਣ ਆਪਾਂ ਇਹਨਾਂ ਤਿੰਨਾਂ ਟਰੈਕਟਰਾਂ ਦੇ ਵਿੱਚੋਂ, ਉਧਰੋਂ sonalika, ਸਵਰਾਜ ਤੇ farm tractor ਦੇ ਵਿੱਚੋਂ ਕਿਸੇ ਨੂੰ ਕੋਈ ਵੀ tractor ਪਸੰਦ ਆਉਂਦਾ, ਉਹਦੇ ਵਾਸਤੇ ਆਪਣਾ ਸੰਪਰਕ ਨੰਬਰ।
ਸੰਪਰਕ ਨੰਬਰ ਹੈਗਾ ਜੀ ਆਪਣਾ 98559 ਜੀ 47667 ਜੀ।
ਮਿੱਤਰੋ, ਜਿਸ ਕਿਸੇ ਨੇ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ tractor ਪਸੰਦ ਆਉਂਦਾ ਹੋਵੇ, ਬਾਈ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਬਰਨਾਲਾ ਟਰੈਕਟਰ ਮੰਡੀ ਤੇ ਆ ਕੇ ਇੱਥੋਂ tractor ਖਰੀਦ ਸਕਦੇ ਹੋ।
ਨੰਬਰ ਆਪਣਾ ਲਿਖ ਦਿਓ ਜੀ ਉੱਪਰ ਨਾਲ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।